ਇੱਕ ਜੱਜ ਹੋਣ ਦੇ ਨਾਤੇ ਮੈਂ ਨਿੱਜੀ ਤੌਰ ਤੇ ਦੇਖਿਆ ਹੈ ਕਿ ਕੁਝ ਪ੍ਰਸ਼ਾਸਕੀ ਮੈਂਬਰ ਜਾਂ ਕੁਝ ਜੱਜ ਜੋ ਪ੍ਰਸ਼ਾਸਨ ਤੋਂ ਆਉਂਦੇ ਹਨ, ਇਹ ਨਹੀਂ ਭੁੱਲਦੇ ਕਿ ਉਹ ਪ੍ਰਸ਼ਾਸਨ ਤੋਂ ਆਏ ਹਨ ਅਤੇ ਸਰਕਾਰ ਵਿਰੁੱਧ ਹੁਕਮ ਪਾਸ ਕਰਨ ਤੋਂ ਝਿਜਕਦੇ ਹਨ। ਮੈਨੂੰ ਲੱਗਦਾ ਹੈ ਕਿ ਉਹਨਾਂ ਨੂੰ ਇਸ ਤੇ ਵਿਚਾਰ ਕਰਨਾ ਚਾਹੀਦਾ ਹੈ। ਇਹ ਕਹਿਣਾ ਹੈ ਭਾਰਤ ਦੇ ਚੀਫ ਜਸਟਿਸ ਮਾਨਯੋਗ ਬੀ ਆਰ ਗਵਈ ਸਾਹਿਬ ਦਾ। ਜੈ ਭੀਮ ਸਾਥੀਓ, EQUALITY AND JUSTICE Patiala YouTube channel ਤੋਂ ਮੈਂ ਇੰਜੀਨੀਅਰ Hardip Singh Chumber ਅੱਜ ਦੀ ਵੀਡੀਓ ਵਿੱਚ ਤੁਹਾਡੇ ਲਈ ਇੱਕ ਨਵੀਂ ਜਾਣਕਾਰੀ ਨੂੰ ਸਾਂਝੀ ਕਰ ਰਿਹਾ ਹਾਂ। ਇਸ ਦਾ ਵਿਸ਼ਾ ਹੈ ਨਿਆਂਪਾਲਿਕਾ ਅਤੇ ਸਰਕਾਰੀ ਰੁਕਾਵਟਾਂ। ਇਸ ਸਰੋਤ ਵਿੱਚ ਭਾਰਤ ਦੇ chief justice C J I B R Gavai ਦੇ ਵਿਚਾਰ ਪੇਸ਼ ਕੀਤੇ ਗਏ ਹਨ, ਜਿਨ੍ਹਾਂ ਨੇ ਜ਼ੋਰ ਦਿੱਤਾ ਕਿ ਟ੍ਰਿਬਿਊਨਲਾਂ ਦੇ ਗੈਰ-ਨਿਆਂਇਕ ਮੈਂਬਰ, ਜੋ ਅਕਸਰ ਸਾਬਕਾ ਨੌਕਰਸ਼ਾਹ ਹੁੰਦੇ ਹਨ, ਸਰਕਾਰ ਵਿਰੁੱਧ ਹੁਕਮ ਦੇਣ ਤੋਂ ਝਿਜਕਦੇ ਹਨ। ਸੀਜੇਆਈ ਨੇ ਅਜਿਹੇ ਮੈਂਬਰਾਂ ਨੂੰ ਅਪੀਲ ਕੀਤੀ ਕਿ ਉਹ ਆਪਣੀ ਪ੍ਰਸ਼ਾਸਕੀ ਪਿਛੋਕੜ ਦੀ ਧਾਰਨਾ ਨੂੰ ਤੋੜਨ ਅਤੇ ਲਗਾਤਾਰ ਸਿਖਲਾਈ ਦੇ ਨਾਲ-ਨਾਲ ਯੋਗਤਾ ਅਤੇ ਆਚਰਣ ਦੇ ਸਮਾਨ ਮਾਪਦੰਡਾਂ ਦੀ ਪਾਲਣਾ ਕਰਨ ਦੀ ਲੋੜ ਤੇ ਉਹਨਾਂ ਨੇ ਜ਼ੋਰ ਦਿੱਤਾ। ਇਸੇ ਸੰਮੇਲਨ ਵਿੱਚ ਕੇਂਦਰੀ ਕਾਨੂੰਨ ਮੰਤਰੀ ਅਰਜੁਨ ਰਾਮ ਮੇਘਵਾਲ ਨੇ ਅਦਾਲਤੀ ਹੁਕਮਾਂ ਵਿਰੁੱਧ ਅਪੀਲ ਕਰਨ ਦੀ ਸਰਕਾਰੀ ਵਿਭਾਗਾਂ ਦੀ ਪ੍ਰਵਿਰਤੀ ਨੂੰ ਰੋਕਣ ਦੀ ਗੱਲ ਕੀਤੀ, ਇਹ ਸੰਕੇਤ ਦਿੰਦੇ ਹੋਏ ਕਿ ਅਧਿਕਾਰੀ ਕਈ ਵਾਰ ਸਿਰਫ ਆਪਣੀ ਜਾਨ ਬਚਾਉਣ ਲਈ ਅਪੀਲਾਂ ਦਾਇਰ ਕਰਦੇ ਹਨ। ਇਹ ਸਾਰਾ ਮਸਲਾ ਕੇਂਦਰੀ ਪ੍ਰਸ਼ਾਸਕੀ ਟ੍ਰਿਬਿਊਨਲ ਦੇ ਵੇ ਅਖਿਲ ਭਾਰਤੀ ਸੰਮੇਲਨ ਦੌਰਾਨ ਉਠਾਇਆ ਗਿਆ, ਜਿਸ ਵਿੱਚ ਨਿਆਂ ਪ੍ਰਣਾਲੀ ਅਤੇ ਟ੍ਰਿਬਿਊਨਲਾਂ ਨਾਲ ਜੁੜੇ ਵੱਖ-ਵੱਖ ਮੁੱਦੇ ਸ਼ਾਮਲ ਸਨ। ਆਓ ਸੁਣਦੇ ਹਾਂ ਮਾਹਰਾਂ ਦਾ ਕੀ ਕਹਿਣਾ ਹੈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅੱਜ ਆਪਾਂ ਨਾ ਭਾਰਤੀ ਨਿਆਂ ਪ੍ਰਣਾਲੀ ਦੇ ਇੱਕ ਖਾਸ ਪਹਿਲੂ ਤੇ ਗੱਲ ਕਰਾਂਗੇ, ਥੋੜੀ ਗਹਿਰਾਈ 'ਚ।
ਹਾਂਜੀ, ਬਿਲਕੁਲ।
ਆਪਣਾ ਫੋਕਸ ਰਹੇਗਾ ਅ, ਟ੍ਰਿਬਿਊਨਲਾਂ ਤੇ ਤੇ ਕਿਵੇਂ ਕਈ ਵਾਰ ਸਰਕਾਰੀ ਕੰਮਕਾਜ ਨਾਲ ਇਹ ਮਤਲਬ ਥੋੜੀ ਰਗੜ ਜਾਂ ਤਣਾਅ ਜਿਹਾ ਬਣ ਜਾਂਦਾ ਉਹਨਾਂ ਦਾ।
ਹਾਂਜੀ, ਤੇ ਇਸ ਵਾਰੀ ਜਿਹੜੇ ਸਾਡੇ ਕੋਲ ਸਰੋਤ ਨੇ, ਉਹ ਇੱਕ ਲੇਖ ਦੇ ਕੁਝ ਖਾਸ ਹਿੱਸੇ ਨੇ। ਸਿਰਲੇਖ ਹੈ ਨਿਆਂਪਾਲਿਕਾ ਅਤੇ ਸਰਕਾਰੀ ਰੁਕਾਵਟਾਂ। ਖਾਸ ਕਰਕੇ ਆਪਾਂ ਦੇਖਾਂਗੇ ਭਾਰਤ ਦੇ ਚੀਫ ਜਸਟਿਸ ਯਾਨੀ ਸੀਜੀਆਈ ਤੇ ਕਾਨੂੰਨ ਮੰਤਰੀ ਦੇ ਬਿਆਨ, ਜਿਹੜੇ ਇੱਕ ਕਾਨਫਰੰਸ 'ਚ ਦਿੱਤੇ ਗਏ ਸੀ।
ਬਿਲਕੁਲ, ਤੇ ਕੋਸ਼ਿਸ਼ ਇਹੀ ਰਹੇਗੀ ਸਮਝਣ ਦੀ ਕਿ ਇਹਨਾਂ ਬਿਆਨਾਂ ਰਾਹੀਂ ਨਿਆਇਕ ਸੁਤੰਤਰਤਾ ਬਾਰੇ, ਖਾਸ ਕਰਕੇ ਟ੍ਰਿਬਿਊਨਲਾਂ ਦੇ ਮਾਮਲੇ 'ਚ, ਤੇ ਕੁਝ ਸਰਕਾਰੀ ਕੰਮਾਂ ਬਾਰੇ ਕੀ ਚਿੰਤਾਵਾਂ ਸਾਹਮਣੇ ਆਈਆਂ ਨੇ।
ਹਾਂਜੀ।
ਚਲੋ ਫਿਰ ਖੋਲ੍ਹਦੇ ਹਾਂ ਇਸ ਮੁੱਦੇ ਦੀਆਂ ਪਰਤਾਂ ਨੂੰ।
ਠੀਕ ਹੈ, ਤਾਂ ਸ਼ੁਰੂ ਕਰਦੇ ਹਾਂ ਚੀਫ ਜਸਟਿਸ ਦੀਆਂ ਟਿੱਪਣੀਆਂ ਤੋਂ। ਇਹ ਮੌਕਾ ਸੀ ਕੇਂਦਰੀ ਪ੍ਰਸ਼ਾਸਨਿਕ ਟ੍ਰਿਬਿਊਨਲ, ਜਿਹਨੂੰ ਕੈਟ ਕਹਿੰਦੇ ਨੇ, ਉਹਦੇ ਦਸਵੇਂ ਆਲ ਇੰਡੀਆ ਸੰਮੇਲਨ ਦਾ। ਤੇ ਉੱਥੇ ਕੇਂਦਰੀ ਕਾਨੂੰਨ ਮੰਤਰੀ ਅਰਜਨ ਰਾਮ ਮੇਘਵਾਲ ਵੀ ਸੀਗੇ ਤੇ ਪ੍ਰਧਾਨ ਮੰਤਰੀ ਦਫ਼ਤਰ ਦੇ ਰਾਜ ਮੰਤਰੀ ਜਤਿੰਦਰ ਸਿੰਘ ਵੀ ਮੌਜੂਦ ਸਨ।
ਅੱਛਾ, ਤੇ ਉਸੇ ਮੰਚ ਤੇ ਸੀਜੇਆਈ ਬੀ ਆਰ ਗਵਈ ਨੇ ਇੱਕ ਬਹੁਤ ਮਤਲਬ ਧਿਆਨ ਖਿੱਚਣ ਵਾਲੀ ਗੱਲ ਕਹੀ। ਉਹਨਾਂ ਨੇ ਕਿਹਾ ਕਿ ਟ੍ਰਿਬਿਊਨਲਾਂ ਦੇ ਕੁਝ ਗੈਰ ਨਿਆਇਕ ਮੈਂਬਰ ਹੁੰਦੇ ਨੇ, ਜਿਹੜੇ ਜ਼ਿਆਦਾਤਰ ਸਾਬਕਾ ਸਰਕਾਰੀ ਅਫਸਰ ਹੁੰਦੇ ਨੇ, ਉਹ ਕਈ ਵਾਰੀ ਨਾ ਸਰਕਾਰ ਦੇ ਖਿਲਾਫ ਕੋਈ ਫੈਸਲਾ ਦੇਣ ਤੋਂ ਝਿਜਕਦੇ ਨੇ ਜਾਂ ਕਤਰਾਉਂਦੇ ਨੇ।
ਹਾਂਜੀ, ਬਿਲਕੁਲ ਸਹੀ ਕਿਹਾ। ਉਹਨਾਂ ਨੇ ਹੋਰ ਸਾਫ਼ ਕੀਤਾ ਕਿ ਕੁਝ ਮੈਂਬਰ ਇਹ ਭੁੱਲ ਹੀ ਨਹੀਂ ਪਾਉਂਦੇ ਕਿ ਉਹ ਪ੍ਰਸ਼ਾਸਨ ਚੋਂ ਆਏ ਨੇ। ਇਹ ਆਪਣੇ ਆਪ 'ਚ ਬਹੁਤ ਸਿੱਧੀ ਤੇ ਤੁਸੀਂ ਕਹਿ ਸਕਦੇ ਹੋ ਗੰਭੀਰ ਗੱਲ ਹੈ, ਖਾਸ ਕਰਕੇ ਜਦੋਂ ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਦੇ ਮੁਖੀ ਇਹ ਕਹਿ ਰਹੇ ਹੋਣ।
ਹੁਣ ਇਸ ਝਿਜਕ ਪਿੱਛੇ ਦੇਖੋ ਕਈ ਗੱਲਾਂ ਹੋ ਸਕਦੀਆਂ ਨੇ। ਸ਼ਾਇਦ ਭਵਿੱਖ 'ਚ ਕੋਈ ਸਰਕਾਰੀ ਅਹੁਦਾ ਚਾਹੀਦਾ ਹੋਵੇ, ਜਾਂ ਪੁਰਾਣੇ ਸਾਥੀਆਂ ਨਾਲ ਲਿਹਾਜ਼ ਹੋਵੇ, ਜਾਂ ਬਸ ਇੱਕ ਇੱਕ ਸੋਚ ਬਣ ਜਾਂਦੀ ਹੈ ਨਾ ਸਾਲਾਂ 'ਚ।
ਵਾਕਈ, ਇਹ ਤਾਂ ਵੱਡੀ ਗੱਲ ਹੈ। ਤੇ ਉਹ ਵੀ ਸਰਕਾਰੀ ਮੰਤਰੀਆਂ ਦੇ ਸਾਹਮਣੇ ਇਹ ਗੱਲ ਕਹਿਣੀ, ਇਹ ਦਿਖਾਉਂਦਾ ਹੈ ਕਿ ਮਸਲਾ ਹੈਗਾ ਵਾ। ਇਹ ਤਾਂ ਸਿੱਧਾ ਸਵਾਲ ਖੜਾ ਕਰਦਾ ਹੈ ਕਿ ਸਿਸਟਮ 'ਚ ਇੱਕ ਤਰ੍ਹਾਂ ਦਾ ਅ, ਹਿੱਤਾਂ ਦਾ ਟਕਰਾਅ ਤਾਂ ਨਹੀਂ ਹੈਗਾ, ਜਿੱਥੇ ਪਹਿਲਾਂ ਸਰਕਾਰ 'ਚ ਰਹੇ ਲੋਕ ਹੀ ਸਰਕਾਰੀ ਕੰਮਾਂ ਦਾ ਨਿਰਣਾ ਕਰ ਰਹੇ ਨੇ।
ਤੇ ਸੀਜੇਆਈ ਨੇ ਉਹਨਾਂ ਮੈਂਬਰਾਂ ਨੂੰ ਅਪੀਲ ਵੀ ਕੀਤੀ ਕਿ ਇਸ ਸੋਚ ਨੂੰ ਤੋੜੋ।
ਬਿਲਕੁਲ। ਤੇ ਇੱਥੇ ਨਾ ਸਭ ਤੋਂ ਵੱਡੀ ਗੱਲ ਇਹ ਹੈ ਕਿ ਇਹ ਸਿੱਧਾ ਨਿਆਂ ਪ੍ਰਣਾਲੀ ਦੀ ਨਿਰਪੱਖਤਾ ਤੇ ਸੱਟ ਮਾਰਦੀ ਹੈ, ਜਿਹੜਾ ਸਾਡਾ ਬੁਨਿਆਦੀ ਅਸੂਲ ਹੈ। ਜੇ ਫੈਸਲੇ ਕਰਨ ਵਾਲੇ, ਖਾਸ ਕਰਕੇ ਜਿਹੜੇ ਸਰਕਾਰ ਚੋਂ ਆਏ ਨੇ, ਉਹ ਹੀ ਸਰਕਾਰ ਖਿਲਾਫ ਸਹੀ ਫੈਸਲਾ ਦੇਣ ਤੋਂ ਵੀ ਝਿਜਕਣਗੇ, ਤਾਂ ਫਿਰ ਫਿਰ ਨਿਆਂ ਕਿਵੇਂ ਮਿਲੂਗਾ? ਇਸ ਨਾਲ ਤਾਂ ਲੋਕਾਂ ਦਾ ਭਰੋਸਾ ਵੀ ਜਾਂਦਾ ਰਹਿੰਦਾ ਤੇ ਸਰਕਾਰ ਨੂੰ ਜਵਾਬਦੇਹ ਬਣਾਉਣਾ ਵੀ ਔਖਾ ਹੋ ਜਾਂਦਾ ਹੈ, ਹੈ ਨਾ?
ਹਾਂ, ਇਹ ਗੱਲ ਤਾਂ ਹੈ। ਪਰ ਇੱਕ ਗੱਲ ਹੋਰ ਵੀ ਸੀ, ਸੀਜੇਆਈ ਨੇ ਇਹ ਵੀ ਕਿਹਾ ਕਿ ਟ੍ਰਿਬਿਊਨਲਾਂ ਦੀ ਬਣਤਰ 'ਚ ਜਿਹੜੀ ਵਿਭਿੰਨਤਾ ਹੈ, ਮਤਲਬ ਨਿਆਇਕ ਮੈਂਬਰ ਵੀ ਤੇ ਪ੍ਰਸ਼ਾਸਨਿਕ ਤਜਰਬੇ ਵਾਲੇ ਵੀ, ਇਹ ਆਪਣੇ ਆਪ 'ਚ ਇੱਕ ਤਾਕਤ ਹੈ। ਉਹਨਾਂ ਮੁਤਾਬਿਕ ਇਹ ਨਿਆਇਕ ਸਮਝ ਤੇ ਸਰਕਾਰੀ ਤਜਰਬੇ ਦਾ ਵਧੀਆ ਮੇਲ ਬਣਦਾ। ਹਾਂਜੀ, ਉਹਨਾਂ ਨੇ ਇਸ ਬੈਲੈਂਸ ਦੀ, ਇਸ ਸੰਤੁਲਨ ਦੀ ਮਹੱਤਤਾ ਦੱਸੀ, ਪਰ ਨਾਲ ਹੀ ਇੱਕ ਬਹੁਤ ਜ਼ਰੂਰੀ ਸ਼ਰਤ ਵੀ ਲਾਤੀ। ਉਹਨਾਂ ਨੇ ਜ਼ੋਰ ਦੇ ਕੇ ਕਿਹਾ ਕਿ ਇਹ ਸਿਸਟਮ ਤਾਂ ਹੀ ਕਾਮਯਾਬ ਹੈ ਜੇ ਸਾਰੇ ਮੈਂਬਰਾਂ ਦੀ, ਭਾਵੇਂ ਉਹ ਜੱਜ ਹੋਣ ਜਾਂ ਸਾਬਕਾ ਅਫਸਰ, ਉਹਨਾਂ ਦੀ ਲਗਾਤਾਰ ਟ੍ਰੇਨਿੰਗ ਹੋਵੇ ਤੇ ਸਾਰਿਆਂ ਤੇ ਯੋਗਤਾ ਤੇ ਆਚਰਣ ਦੇ ਇੱਕੋ ਜਿਹੇ ਉੱਚੇ ਮਿਆਰ ਲਾਗੂ ਹੋਣ। ਮਕਸਦ ਇਹੀ ਕਿ ਜਿਹੜਾ ਪ੍ਰਸ਼ਾਸਨਿਕ ਪਿਛੋਕੜ ਹੈ, ਉਹ ਨਿਆਂ ਵਾਲੇ ਕੰਮ ਤੇ ਭਾਰੀ ਨਾ ਪਵੇ।
ਹਾਂ, ਇਹ ਬਹੁਤ ਸੋਚ ਸਮਝ ਕੇ ਕਹੀ ਗੱਲ ਲੱਗਦੀ ਹੈ। ਵਿਭਿੰਨਤਾ ਦਾ ਫਾਇਦਾ ਵੀ ਮੰਨ ਲਿਆ, ਪਰ ਖਤਰੇ ਤੋਂ ਵੀ ਦੱਸਤਾ ਤੇ ਸੁਧਾਰ ਦੀ ਲੋੜ ਵੀ। ਅੱਛਾ, ਹੁਣ ਉਸੇ ਕਾਨਫਰੰਸ 'ਚ, ਜਿਵੇਂ ਤੁਸੀਂ ਕਿਹਾ, ਕੇਂਦਰੀ ਕਾਨੂੰਨ ਮੰਤਰੀ ਅਰਜੁਨ ਰਾਮ ਮੇਘਵਾਲ ਵੀ ਬੋਲੇ ਸੀ। ਉਹਨਾਂ ਨੇ ਵੀ ਕੁਝ ਖਾਸ ਨੁਕਤੇ ਚੁੱਕੇ।
ਜੀ, ਕਾਨੂੰਨ ਮੰਤਰੀ ਨੇ ਇੱਕ ਵੱਖਰੇ ਪਰ ਸ਼ਾਇਦ ਇਸੇ ਮੁੱਦੇ ਨਾਲ ਜੁੜੇ ਪਹਿਲੂ ਵੱਲ ਇਸ਼ਾਰਾ ਕੀਤਾ। ਉਹਨਾਂ ਨੇ ਸਰਕਾਰੀ ਵਿਭਾਗਾਂ ਦੇ ਇੱਕ ਰੁਝਾਨ ਤੇ ਚਿੰਤਾ ਜਤਾਈ। ਉਹ ਕਹਿੰਦੇ ਕਿ ਅਦਾਲਤਾਂ ਜਾਂ ਟ੍ਰਿਬਿਊਨਲਾਂ ਦੇ ਫੈਸਲਿਆਂ ਨੂੰ ਨਾ ਕਈ ਵਾਰ ਬਿਨਾਂ ਕਿਸੇ ਠੋਸ ਕਾਰਨ ਦੇ ਚੁਣੌਤੀ ਦੇ ਦਿੱਤੀ ਜਾਂਦੀ ਹੈ, ਮਤਲਬ ਅਪੀਲਾਂ ਪਾ ਦਿੱਤੀਆਂ ਜਾਂਦੀਆਂ ਨੇ।
ਅੱਛਾ, ਮਤਲਬ ਜੇ ਕੋਈ ਫੈਸਲਾ ਸਰਕਾਰ ਦੇ ਖਿਲਾਫ ਆ ਗਿਆ ਤਾਂ ਉਹਨੂੰ ਮੰਨਣ ਦੀ ਬਜਾਏ ਮਹਿਕਮੇ ਸਿੱਧਾ ਉੱਪਰਲੀ ਅਦਾਲਤ 'ਚ। ਹੋਰ ਕੀ ਕਿਹਾ ਉਹਨਾਂ ਨੇ ਇਸ ਬਾਰੇ?
ਹਾਂਜੀ, ਉਹਨਾਂ ਨੇ ਇਹੀ ਕਿਹਾ ਕਿ ਕਈ ਵਾਰ ਬਹੁਤ ਸਾਫ਼ ਤੇ ਠੋਸ ਫੈਸਲੇ ਹੁੰਦੇ ਨੇ, ਪਰ ਫਿਰ ਵੀ ਸਰਕਾਰੀ ਵਿਭਾਗ ਅਪੀਲ ਪਾ ਦਿੰਦੇ ਨੇ। ਤੇ ਉਹਨਾਂ ਨੇ ਇਹਦੇ ਪਿੱਛੇ ਕਾਰਨ ਦਾ ਇਸ਼ਾਰਾ ਵੀ ਕੀਤਾ ਜਿਹੜਾ ਕਾਫੀ ਕਾਫੀ ਹੈਰਾਨ ਕਰਨ ਵਾਲਾ ਸੀ।
ਉਹ ਕੀ ਸੀ?
ਉਹਨਾਂ ਨੇ ਇਸ਼ਾਰਾ ਕੀਤਾ ਕਿ ਕਈ ਵਾਰੀ ਜਿਹੜੇ ਸਰਕਾਰੀ ਅਧਿਕਾਰੀ ਹੁੰਦੇ ਨੇ, ਉਹ ਸਿਰਫ ਖੁਦ ਨੂੰ ਬਚਾਉਣ ਲਈ, ਮਤਲਬ ਕਿ ਕੱਲ ਨੂੰ ਕੋਈ ਪੁੱਛੇ ਨਾ ਕਿ ਤੁਸੀਂ ਸਰਕਾਰ ਦਾ ਪੱਖ ਪੂਰੀ ਤਰ੍ਹਾਂ ਕਿਉਂ ਨਹੀਂ ਰੱਖਿਆ, ਇਸ ਡਰ ਤੋਂ ਉਹ ਅਦਾਲਤ ਜਾਂ ਸੀਏਟੀ ਦੇ ਹੁਕਮਾਂ ਖਿਲਾਫ ਅਪੀਲ ਕਰ ਦਿੰਦੇ ਨੇ। ਇੱਕ ਤਰ੍ਹਾਂ ਨਾਲ ਜ਼ਿੰਮੇਵਾਰੀ ਤੋਂ ਬਚਣ ਵਾਲੀ ਗੱਲ ਹੋ ਗਈ।
ਓਹੋ, ਤਾਂ ਇਹਦਾ ਮਤਲਬ ਤਾਂ ਇਹ ਹੋਇਆ ਕਿ ਇਹ ਸਿਰਫ ਕੋਈ ਕਾਨੂੰਨੀ ਜਾਂ ਪ੍ਰਕਿਰਿਆ ਦਾ ਮਸਲਾ ਨਹੀਂ, ਇਹ ਤਾਂ ਸਿਸਟਮ ਦੇ ਅੰਦਰ ਦੀ ਕੰਮ ਕਰਨ ਦੇ ਤਰੀਕੇ ਤੇ ਸਵਾਲ ਹੈ ਕਿ ਸਹੀ ਫੈਸਲਾ ਮੰਨਣ ਦੀ ਬਜਾਏ ਅਪੀਲ ਪਾਉਣਾ ਜ਼ਿਆਦਾ ਸੇਫ ਲੱਗਦਾ ਅਫਸਰਾਂ ਨੂੰ। ਇਹ ਤਾਂ ਸਿੱਧਾ ਸਿੱਧਾ ਸਰਕਾਰੀ ਟਾਈਮ ਤੇ ਪੈਸੇ ਦੀ ਬਰਬਾਦੀ ਵੀ ਹੈ ਫਿਰ।
ਵਾਕਈ, ਤੇ ਇਹ ਸਿਰਫ ਸਮੇਂ ਤੇ ਪੈਸੇ ਦੀ ਬਰਬਾਦੀ ਤੱਕ ਗੱਲ ਨਹੀਂ ਰੁਕਦੀ। ਜੇ ਆਪਾਂ ਇਹਨੂੰ ਵੱਡੀ ਤਸਵੀਰ 'ਚ ਦੇਖੀਏ ਨਾ, ਇਹਦੇ ਕਈ ਸੀਰੀਅਸ ਅਸਰ ਨੇ। ਪਹਿਲਾ, ਜਿਵੇਂ ਮੈਂ ਕਿਹਾ, ਨਿਆਂ ਪ੍ਰਣਾਲੀ ਤੇ ਫਾਲਤੂ ਦਾ ਬੋਝ।
ਸਾਡੀਆਂ ਅਦਾਲਤਾਂ 'ਚ ਪਹਿਲਾਂ ਹੀ ਕਿੰਨੇ ਕੇਸ ਪਏ ਨੇ, ਇਹ ਫਾਲਤੂ ਦੀਆਂ ਅਪੀਲਾਂ ਹੋਰ ਹਾਲਤ ਖਰਾਬ ਕਰਦੀਆਂ ਨੇ।
ਹੂੰ ਤੇ ਦੂਸਰੇ ਅਸਰ?
ਦੂਜਾ, ਜਿਵੇਂ ਤੁਸੀਂ ਕਿਹਾ, ਸਰਕਾਰੀ ਪੈਸੇ ਦੀ ਬਰਬਾਦੀ। ਵਕੀਲਾਂ ਦੀ ਫੀਸ, ਕੋਰਟ ਫੀਸ, ਅਫਸਰਾਂ ਦਾ ਟਾਈਮ ਜਿਹੜਾ ਹੋਰ ਜ਼ਰੂਰੀ ਕੰਮਾਂ ਤੇ ਲੱਗ ਸਕਦਾ ਸੀ। ਤੇ ਤੀਜਾ, ਜਿਹੜਾ ਸ਼ਾਇਦ ਸਭ ਤੋਂ ਅਹਿਮ ਹੈ, ਇਹ ਅਦਾਲਤੀ ਫੈਸਲਿਆਂ ਦੀ ਜਿਹੜੀ ਅੰਤਿਮਤਾ ਹੁੰਦੀ ਹੈ, ਜਿਹੜਾ ਉਹਦਾ ਵਜ਼ਨ ਹੁੰਦਾ ਹੈ, ਉਹਨੂੰ ਘਟਾਉਂਦਾ। ਜੇ ਹਰ ਫੈਸਲੇ ਨੂੰ, ਖਾਸ ਕਰਕੇ ਕਮਜ਼ੋਰ ਜਿਹੇ ਕਾਰਨਾਂ ਕਰਕੇ, ਆਸਾਨੀ ਨਾਲ ਚੁਣੌਤੀ ਦਿੱਤੀ ਜਾ ਸਕਦੀ ਹੈ, ਤਾਂ ਫੈਸਲਿਆਂ ਦਾ ਮਤਲਬ ਹੀ ਕੀ ਰਹਿ ਗਿਆ? ਇਸ ਨਾਲ ਨਿਆਂ ਮਿਲਣ 'ਚ ਦੇਰੀ ਹੁੰਦੀ ਹੈ, ਬੰਦਾ ਥੱਕ ਜਾਂਦਾ ਹੈ ਤੇ ਲੋਕਾਂ ਦਾ ਸਿਸਟਮ ਤੋਂ ਭਰੋਸਾ ਉੱਠ ਸਕਦਾ ਹੈ।
ਹਾਂ, ਇਹ ਦੋਵੇਂ ਪੁਆਇੰਟ ਬਹੁਤ ਚਿੰਤਾ ਵਾਲੇ ਨੇ। ਇੱਕ ਪਾਸੇ ਤਾਂ ਸੀਜੀਆਈ ਕਹਿ ਰਹੇ ਨੇ ਕਿ ਫੈਸਲਾ ਦੇਣ ਵਾਲੇ ਝਿਜਕ ਰਹੇ ਨੇ, ਤੇ ਦੂਜੇ ਪਾਸੇ ਕਾਨੂੰਨ ਮੰਤਰੀ ਕਹਿ ਰਹੇ ਨੇ ਕਿ ਜਦੋਂ ਫੈਸਲੇ ਆਉਂਦੇ ਵੀ ਨੇ ਤਾਂ ਉਹਨਾਂ ਨੂੰ ਬਿਨਾਂ ਗੱਲ ਤੋਂ ਚੁਣੌਤੀ ਮਿਲ ਰਹੀ ਹੈ।
ਹਾਂਜੀ।
ਕੀ ਇਹ ਦੋਵੇਂ ਮੁੱਦੇ ਮਤਲਬ ਆਪਸ ਵਿੱਚ ਜੁੜੇ ਹੋਏ ਨੇ? ਕੀ ਇਹ ਇੱਕੋ ਵੱਡੀ ਸਮੱਸਿਆ ਦੇ ਦੋ ਵੱਖ-ਵੱਖ ਰੂਪ ਨੇ?
ਇਹ ਬਹੁਤ ਵਧੀਆ ਸਵਾਲ ਹੈ ਤੇ ਇਹਦਾ ਜਵਾਬ ਸ਼ਾਇਦ ਹਾਂ ਹੀ ਹੈ। ਇਹ ਸੋਚਣਾ ਗਲਤ ਨਹੀਂ ਹੋਊਗਾ ਕਿ ਇਹ ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਇਹ ਦੋਵੇਂ ਗੱਲਾਂ ਨਿਆਂ ਪ੍ਰਣਾਲੀ ਤੇ ਸਰਕਾਰ ਦੇ ਵਿੱਚ ਇੱਕ ਇੱਕ ਸਿਸਟਮ ਦੀ ਰਗੜ ਵੱਲ ਇਸ਼ਾਰਾ ਕਰ ਰਹੀਆਂ ਨੇ। ਇੱਕ ਪਾਸੇ ਸਿਸਟਮ ਅੰਦਰ ਸ਼ਾਇਦ ਕੋਈ ਅਜਿਹਾ ਮਾਹੌਲ ਜਾਂ ਦਬਾਅ ਹੈ ਜਿਹੜਾ ਨਿਰਪੱਖ ਫੈਸਲੇ ਲੈਣ ਤੋਂ ਰੋਕਦਾ ਹੈ। ਦੂਜੇ ਪਾਸੇ ਜਦੋਂ ਕੋਈ ਫੈਸਲਾ ਸਰਕਾਰ ਦੇ ਹੱਕ 'ਚ ਨਾ ਹੋਵੇ ਤਾਂ ਸਰਕਾਰੀ ਪੱਧਰ ਤੇ ਉਹਨੂੰ ਅੱਗੇ ਲਿਜਾਣ ਦਾ ਰੁਝਾਨ ਹੈ, ਭਾਵੇਂ ਉਹ ਆਪਣੀ ਜਵਾਬਦੇਹੀ ਤੋਂ ਬਚਣ ਲਈ ਹੋਵੇ ਜਾਂ ਬਸ ਸਥਿਤੀ ਨੂੰ ਲਮਕਾਉਣ ਲਈ। ਦੋਵੇਂ ਹਾਲਾਤ ਇੱਕ ਅਸੰਤੁਲਨ ਤਾਂ ਦਿਖਾਉਂਦੇ ਹੀ ਨੇ।
ਤੇ ਇਹ ਗੱਲ ਕਿੰਨੀ ਅਹਿਮ ਹੈ ਕਿ ਇਹ ਦੋਵੇਂ ਮੁੱਦੇ ਇੱਕੋ ਸਟੇਜ ਤੇ ਦੇਸ਼ ਦੇ ਚੀਫ ਜਸਟਿਸ ਤੇ ਕਾਨੂੰਨ ਮੰਤਰੀ ਨੇ ਚੁੱਕੇ, ਤੇ ਉਹ ਵੀ ਸਰਕਾਰ ਦੇ ਹੋਰ ਵੱਡੇ ਮੰਤਰੀਆਂ ਦੀ ਮੌਜੂਦਗੀ 'ਚ। ਇਸ ਪਬਲਿਕ 'ਚ ਗੱਲ ਕਰਨ ਦਾ ਕੀ ਮਤਲਬ ਸਮਝਿਆ ਜਾਵੇ?
ਅਤੇ ਸਰਕਾਰ ਦੋਵਾਂ ਦੇ ਸਭ ਤੋਂ ਉੱਚੇ ਪੱਧਰ ਤੇ ਨਾ ਨਾ ਸਿਰਫ ਮੰਨਿਆ ਜਾ ਰਿਹਾ ਹੈ, ਸਗੋਂ ਖੁੱਲ੍ਹ ਕੇ ਦੱਸਿਆ ਵੀ ਜਾ ਰਿਹਾ ਹੈ। ਦੂਜਾ, ਜਦੋਂ ਇੰਨੇ ਵੱਡੇ ਅਹੁਦਿਆਂ ਤੋਂ ਇਹ ਗੱਲਾਂ ਕਹੀਆਂ ਜਾਂਦੀਆਂ ਨੇ ਤਾਂ ਇਹ ਹੇਠਾਂ ਤੱਕ ਇੱਕ ਸਾਫ਼ ਸੁਨੇਹਾ ਭੇਜਦਾ ਕਿ ਭਾਈ, ਹੁਣ ਵਾਲੀ ਸਥਿਤੀ ਠੀਕ ਨਹੀਂ ਹੈ ਤੇ ਬਦਲਾਅ ਚਾਹੀਦਾ ਹੈ। ਇਸ ਸਿਸਟਮ 'ਚ ਸੁਧਾਰ ਲਿਆਉਣ ਲਈ ਇੱਕ ਤਰ੍ਹਾਂ ਦਾ ਦਬਾਅ ਬਣਾਉਣ ਦੀ ਕੋਸ਼ਿਸ਼ ਵੀ ਹੋ ਸਕਦੀ ਹੈ।
ਹਾਂ, ਗੱਲ ਤਾਂ ਸਮਝ ਆਉਂਦੀ ਹੈ, ਪਰ ਅਖੀਰ 'ਚੋਂ ਇੱਕ ਆਮ ਬੰਦੇ ਲਈ ਜਾਂ ਉਹਨਾਂ ਹਜ਼ਾਰਾਂ ਸਰਕਾਰੀ ਮੁਲਾਜ਼ਮਾਂ ਲਈ ਜਿਹੜੇ ਆਪਣੇ ਨੌਕਰੀ ਦੇ ਮਸਲਿਆਂ ਲਈ ਟ੍ਰਿਬਿਊਨਲ ਜਾਂ ਕੋਰਟ ਜਾਂਦੇ ਨੇ, ਇਹਨਾਂ ਚਿੰਤਾਵਾਂ ਦਾ ਅਸਲ ਮਤਲਬ ਕੀ ਨਿਕਲਦਾ? ਉਹਨਾਂ ਦੀ ਜ਼ਿੰਦਗੀ ਤੇ ਕੀ ਅਸਰ ਪੈਂਦਾ?
ਉਹਨਾਂ ਲਈ ਤਾਂ ਇਹਦੇ ਬਹੁਤ ਸਿੱਧੇ ਤੇ ਸਾਫ਼ ਅਸਰ ਨੇ। ਪਹਿਲੀ ਗੱਲ, ਜੇ ਸੀਜੇਆਈ ਦੀ ਚਿੰਤਾ ਸਹੀ ਹੈ ਤੇ ਟ੍ਰਿਬਿਊਨਲ ਦੇ ਮੈਂਬਰ ਸਰਕਾਰ ਖਿਲਾਫ ਫੈਸਲਾ ਦੇਣ ਤੋਂ ਸੱਚੀ ਝਿਜਕਦੇ ਹੈ, ਤਾਂ ਇਹਦਾ ਮਤਲਬ ਹੈ ਕਿ ਇੱਕ ਆਮ ਬੰਦਾ ਜਾਂ ਮੁਲਾਜ਼ਮ ਜਿਹਦਾ ਸਰਕਾਰ ਨਾਲ ਕੋਈ ਸਹੀ ਝਗੜਾ ਹੈ, ਉਹਨੂੰ ਨਿਰਪੱਖ ਨਿਆਂ ਮਿਲਣ ਦੇ ਚਾਂਸ ਘਟ ਜਾਂਦੇ ਨੇ। ਉਹਨੂੰ ਸ਼ਾਇਦ ਲੱਗੇ ਕਿ ਸਾਰਾ ਸਿਸਟਮ ਹੀ ਉਹਦੇ ਖਿਲਾਫ ਹੈ। ਇਹ ਤਾਂ ਨਿਆਂ ਦੇ ਬੁਨਿਆਦੀ ਅਸੂਲ ਦੇ ਉਲਟ ਹੋ ਗਿਆ।
ਹੂੰ ਤੇ ਜਿਹੜੀ ਕਾਨੂੰਨ ਮੰਤਰੀ ਨੇ ਗੱਲ ਚੁੱਕੀ ਕਿ ਹਰ ਫੈਸਲੇ ਨੂੰ ਬੇਲੋੜਾ ਚੁਣੌਤੀ ਦਿੱਤੀ ਜਾਂਦੀ ਹੈ, ਉਹਦਾ ਕੀ ਅਸਰ ਹੈ?
ਉਹਦਾ ਅਸਰ ਹੈਗਾ ਨਿਆਂ 'ਚ ਬੇਲੋੜੀ ਤੇ ਬੰਦੇ ਨੂੰ ਥਕਾ ਦੇਣ ਵਾਲੀ ਦੇਰੀ। ਸੋਚ ਕੇ ਦੇਖੋ, ਕੋਈ ਬੰਦਾ ਸਾਲਾਂ ਦੀ ਲੜਾਈ ਤੋਂ ਬਾਅਦ ਟ੍ਰਿਬਿਊਨਲ ਤੋਂ ਕੇਸ ਜਿੱਤਦਾ ਹੈ, ਪਰ ਫਿਰ ਉਹਨੂੰ ਪਤਾ ਲੱਗਦਾ ਹੈ ਕਿ ਸਰਕਾਰੀ ਮਹਿਕਮੇ ਨੇ ਸਿਰਫ ਇੱਕ ਖਾਨਾ ਪੂਰਤੀ ਲਈ ਜਾਂ ਕਿਸੇ ਅਫਸਰ ਦੇ ਡਰ ਕਰਕੇ ਅਪੀਲ ਪਾਤੀ।
ਹਾਂਜੀ।
ਹੁਣ ਉਹਨੂੰ ਫਿਰ ਉੱਪਰਲੀਆਂ ਕੋਰਟਾਂ ਦੇ ਚੱਕਰ ਕੱਟਣੇ ਪੈਣੇ ਨੇ, ਹੋਰ ਵਕੀਲ, ਹੋਰ ਖਰਚਾ ਤੇ ਸਾਲਾਂ ਤੱਕ ਫਿਰ ਉਡੀਕ।
ਇਹ ਸਿਰਫ ਟਾਈਮ ਤੇ ਪੈਸੇ ਦੀ ਬਰਬਾਦੀ ਨਹੀਂ, ਇਹ ਤਾਂ ਮਾਨਸਿਕ ਤੌਰ ਤੇ ਤੋੜਨ ਵਾਲੀ ਗੱਲ ਹੈ। ਅਸਲ 'ਚ ਇਹ ਨਿਆਂ 'ਚ ਦੇਰੀ ਕਰਨ ਦੇ ਬਰਾਬਰ ਹੈ, ਤੇ ਕਹਿੰਦੇ ਨੇ ਨਾ, ਦੇਰ ਨਾਲ ਮਿਲਿਆ ਨਿਆਂ ਨਿਆਂ ਨਾ ਮਿਲਣ ਦੇ ਬਰਾਬਰ ਹੁੰਦਾ।
ਬਿਲਕੁਲ ਸਹੀ, Justice delayed is justice denied.
ਇਸ ਲਈ ਇਹ ਦੋਵੇਂ ਚਿੰਤਾਵਾਂ ਸਿੱਧੇ ਤੌਰ ਤੇ ਨਿਆਂ ਮਿਲਣ ਦੀ ਸੌਖ ਤੇ ਨਿਆਂ ਦੀ ਕੁਆਲਿਟੀ ਨੂੰ ਪ੍ਰਭਾਵਿਤ ਕਰਦੀਆਂ ਨੇ।
ਤਾਂ ਜੇ ਆਪਾਂ ਸਾਰੀ ਗੱਲ ਦਾ ਨਿਚੋੜ ਕੱਢੀਏ ਤਾਂ ਇਹ ਦੋਵੇਂ ਵੱਡੇ ਬਿਆਨ ਭਾਵੇਂ ਵੱਖ-ਵੱਖ ਪਹਿਲੂਆਂ ਦੀ ਗੱਲ ਕਰਦੇ ਨੇ, ਪਰ ਇਸ਼ਾਰਾ ਇੱਕ ਵੱਡੀ ਸਾਂਝੀ ਤਸਵੀਰ ਵੱਲ ਕਰ ਰਹੇ ਨੇ। ਇਹ ਤਸਵੀਰ ਹੈ ਇੱਕ ਅਜਿਹੇ ਸਿਸਟਮ ਦੀ ਜਿੱਥੇ ਨਿਆਂ ਵਾਲੀ ਪ੍ਰਕਿਰਿਆ ਤੇ ਸਰਕਾਰੀ ਕੰਮਕਾਜ 'ਚ ਸੋ ਇੱਕ ਇੱਕ ਸਹੀ ਤਾਲਮੇਲ ਦੀ ਘਾਟ ਹੈ, ਤੇ ਇਸ ਘਾਟ ਦਾ ਨੁਕਸਾਨ ਆਖਿਰਕਾਰ ਉਹਨਾਂ ਲੋਕਾਂ ਨੂੰ ਹੁੰਦਾ ਹੈ ਜਿਹੜੇ ਨਿਆਂ ਲੱਭ ਰਹੇ ਨੇ।
ਬਿਲਕੁਲ ਸਹੀ ਸਮਝੇ ਤੁਸੀਂ। ਇਹ ਬਿਆਨ ਸਿਰਫ ਅਦਾਲਤਾਂ ਜਾਂ ਸਰਕਾਰ ਦੇ ਅੰਦਰੂਨੀ ਮਸਲੇ ਨਹੀਂ ਹੈ, ਇਹ ਤਾਂ ਸਾਡੇ ਲੋਕਤੰਤਰ ਦੇ ਬੁਨਿਆਦੀ ਥੰਮਾਂ ਨਾਲ ਜੁੜੇ ਹੋਏ ਨੇ। ਕਾਨੂੰਨ ਦਾ ਰਾਜ, ਨਿਆਂਪਾਲਿਕਾ ਦੀ ਆਜ਼ਾਦੀ ਤੇ ਸਰਕਾਰ ਦੀ ਜਵਾਬਦੇਹੀ। ਜਦੋਂ ਇਹਨਾਂ ਤੇ ਸਵਾਲ ਉੱਠਦੇ ਨੇ ਤਾਂ ਇਹ ਪੂਰੇ ਸਿਸਟਮ ਦੀ ਸਿਹਤ ਲਈ ਚਿੰਤਾ ਵਾਲੀ ਗੱਲ ਹੈ।
ਠੀਕ ਹੈ, ਇਸ ਗੱਲਬਾਤ ਨੇ ਸੱਚੀ ਇਸ ਗੁੰਝਲਦਾਰ ਮੁੱਦੇ ਦੇ ਕਈ ਪਹਿਲੂ ਸਪਸ਼ਟ ਕੀਤੇ ਨੇ। ਚੀਫ ਜਸਟਿਸ ਵੱਲੋਂ ਨਿਰਪੱਖਤਾ 'ਚ ਝਿਜਕ ਦੀ ਗੱਲ ਤੇ ਕਾਨੂੰਨ ਮੰਤਰੀ ਵੱਲੋਂ ਬੇਲੋੜੀਆਂ ਅਪੀਲਾਂ ਦਾ ਰੁਝਾਨ ਦੋਵੇਂ ਹੀ ਗੰਭੀਰ ਮਸਲੇ ਨੇ ਜਿਨ੍ਹਾਂ ਦੇ ਡੂੰਘੇ ਅਸਰ ਹੋ ਸਕਦੇ ਨੇ।
ਹਾਂਜੀ, ਤੇ ਇਹ ਸਾਨੂੰ ਇੱਕ ਆਖਰੀ ਪਰ ਬਹੁਤ ਜ਼ਰੂਰੀ ਸੋਚਣ ਵਾਲੇ ਨੁਕਤੇ ਵੱਲ ਲੈ ਜਾਂਦਾ ਜਿਸ ਤੇ ਵਿਚਾਰ ਕਰਨਾ ਬਣਦਾ।
ਉਹ ਕੀ ਹੈ?
ਦੇਖੋ, ਜਦੋਂ ਸਿਸਟਮ ਦੇ ਅੰਦਰੋਂ ਹੀ ਸਭ ਤੋਂ ਉੱਚੇ ਲੈਵਲ ਤੋਂ ਅਜਿਹੀਆਂ ਆਵਾਜ਼ਾਂ ਆ ਰਹੀਆਂ ਨੇ, ਇੱਕ ਪਾਸੇ ਸਰਕਾਰੀ ਅਸਰ ਜਾਂ ਪਿਛੋਕੜ ਕਰਕੇ ਫੈਸਲਾ ਲੈਣ 'ਚ ਝਿਜਕ ਤੇ ਦੂਜੇ ਪਾਸੇ ਸਰਕਾਰੀ ਪੱਧਰ ਤੇ ਕੋਰਟ ਦੇ ਫੈਸਲਿਆਂ ਨੂੰ ਖੁਦ ਨੂੰ ਬਚਾਉਣ ਲਈ ਚੁਣੌਤੀ ਦੇਣ ਦਾ ਰੁਝਾਨ, ਤਾਂ ਸਵਾਲ ਇਹ ਉੱਠਦਾ ਹੈ ਕਿ ਇਹਨਾਂ ਕੰਮਾਂ ਪਿੱਛੇ ਅਸਲ ਕਾਰਨ ਕੀ ਨੇ? ਕੀ ਇਹ ਸਿਰਫ ਕੁਝ ਲੋਕਾਂ ਦੀ ਕਮਜ਼ੋਰੀ ਹੈ ਜਾਂ ਡਰ ਹੈ, ਜਾਂ ਫਿਰ ਕੀ ਸਿਸਟਮ ਦੇ ਅੰਦਰ ਹੀ ਕੁਝ ਅਜਿਹੇ ਅਣਕਹੇ ਢਾਂਚਾਗਤ ਦਬਾਅ ਨੇ, ਕੋਈ ਕੰਮ ਕਰਨ ਦਾ ਕਲਚਰ ਹੀ ਐਸਾ ਬਣ ਗਿਆ, ਜਾਂ ਕੋਈ ਗਲਤ ਕਿਸਮ ਦੇ ਪ੍ਰੋਤਸਾਹਨ ਨੇ ਜਿਹੜੇ ਅਜਿਹੇ ਵਿਵਹਾਰ ਨੂੰ ਹੱਲਾਸ਼ੇਰੀ ਦਿੰਦੇ ਨੇ ਜਾਂ ਇਹਨੂੰ ਕਾਇਮ ਰੱਖਦੇ ਨੇ? ਮਤਲਬ ਉੱਪਰੋਂ ਉੱਪਰੋਂ ਲੱਛਣ ਦੇਖਣ ਦੀ ਬਜਾਏ ਅਸਲ ਜੜ੍ਹਾਂ ਕਿੱਥੇ ਨੇ? ਇਹ ਇੱਕ ਇਹੋ ਜਿਹਾ ਸਵਾਲ ਹੈ ਜਿਸ ਤੇ ਹੋਰ ਗੰਭੀਰਤਾ ਨਾਲ ਸੋਚਣ ਦੀ ਤੇ ਸ਼ਾਇਦ ਖੋਜ ਕਰਨ ਦੀ ਲੋੜ ਹੈ ਤਾਂ ਕਿ ਅਸਲੀ ਸੁਧਾਰ ਹੋ ਸਕਣ।
ਬਹੁਤ ਹੀ ਵਧੀਆ ਤੇ ਡੂੰਘਾ ਨੁਕਤਾ ਚੁੱਕਿਆ ਤੁਸਾਂ। ਇਹ ਸਾਨੂੰ ਸਿਰਫ ਸਮੱਸਿਆ ਪਛਾਣਨ ਤੋਂ ਅੱਗੇ ਜਾ ਕੇ ਉਹਨਾਂ ਦੇ ਮੂਲ ਕਾਰਨਾਂ ਬਾਰੇ ਸੋਚਣ ਲਈ ਮਜਬੂਰ ਕਰਦਾ ਹੈ। ਇਸੇ ਵਿਚਾਰ ਦੇ ਨਾਲ ਅਸੀਂ ਅੱਜ ਦੀ ਇਸ ਚਰਚਾ ਨੂੰ ਇੱਥੇ ਹੀ ਖਤਮ ਕਰਦੇ ਹਾਂ। ਉਮੀਦ ਹੈ ਕਿ ਇਸ ਨਾਲ ਸਾਰਿਆਂ ਨੂੰ ਇਸ ਅਹਿਮ ਮੁੱਦੇ ਨੂੰ ਬਿਹਤਰ ਤਰੀਕੇ ਨਾਲ ਸਮਝਣ 'ਚ ਮਦਦ ਮਿਲੀ ਹੋਵੇਗੀ।
ਹਾਂਜੀ, ਬਿਲਕੁਲ।
ਧੰਨਵਾਦ ਸਾਥੀਓ, ਤੁਸੀਂ Equality and Justice Patiala YouTube channel ਨਾਲ ਵੀਡੀਓ ਨਾਲ ਤੁਸੀਂ ਜੁੜੇ ਰਹੇ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਕਿਰਪਾ ਕਰਕੇ ਲਾਈਕ ਅਤੇ ਸ਼ੇਅਰ ਕਰੋ। ਜੇਕਰ ਤੁਸੀਂ ਚਾਹੁੰਦੇ ਹੋ ਕਿ ਵੀਡੀਓ ਤੁਹਾਡੇ ਤੱਕ ਪਹੁੰਚਦੇ ਰਹਿਣ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਸਾਨੂੰ ਇਜਾਜ਼ਤ ਦਿਓ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।